ਪ੍ਰਧਾਨ ਸਾਹਿਬ ਜੀ, ਕੀ ਨਾਂ ਹੈ ਜੀ?
ਜਗਰਾਜ ਸਿੰਘ ਸਭਰਾ ਜੀ।
ਕੀ ਕਾਰਨ ਹੈ ਜਿਹੜਾ ਅੱਜ ਜਿਹੜਾ ਇਹ ਫੇਰ ਅੱਜ ਆਉਣਾ ਪਿਆ ਜਥੇਬੰਦੀਆਂ ਨੂੰ ਜੀ?
ਇਹ ਜੀ ਲਗਾਤਾਰ ਤਕਰੀਬਨ ਉੱਨੀ ਮਹੀਨੇ ਹੋ ਗਏ ਆ ਇੱਥੇ ਇਹ ਨਜਾਇਜ਼ ਮਾਈਨਿੰਗ ਖੱਡ ਜਿਹੜੀ ਚੱਲ ਰਹੀ ਹੈ ਰੇਤਾ ਦੀ, ਔਰ ਇਹ ਬਾਰ-ਬਾਰ ਆਪਣੇ ਪਿੰਡ ਨਗਰ ਸਭਰਾ ਵੱਲੋਂ, ਸੰਗਤ ਵੱਲੋਂ, ਸਾਰਾ ਇਲਾਕਾ ਨਿਵਾਸੀ ਵੱਲੋਂ ਬੇਨਤੀ ਕੀਤੀ ਜਾ ਰਹੀ ਆ ਕਿ ਜੇ ਇੱਥੇ ਰੇਤਾ ਦੀ ਖੱਡ ਲੱਗਦੀ ਆ, ਮਸ਼ੀਨਾਂ ਡੂੰਘਾ ਪੁੱਟਦੀਆਂ ਐ ਤੇ ਇਹ ਬੰਨ੍ਹ ਨੂੰ ਖਤਰਾ ਹੁੰਦਾ, ਬੰਨ੍ਹ ਟੁੱਟਦਾ ਹੈ ਤੇ ਤਕਰੀਬਨ ਅਠਾਰਾਂ ਪਿੰਡ ਦੇ ਵਿੱਚ ਡੁੱਬਦੇ ਆ ਜੀ ਬਹੁਤ ਜ਼ਿਆਦਾ। ਜਿਹੜਾ ਪਿਛਲੀ ਵਾਰੀ ਤੁਸੀਂ ਦੋ ਹਜ਼ਾਰ ਤੇਈ ਚ ਜਿਹੜਾ ਫਲੱਡ ਆਇਆ ਸੀ, ਬੰਨ੍ਹ ਟੁੱਟਾ ਸੀ, ਉਹਦਾ ਅੱਜ ਤੱਕ ਸਰਕਾਰ ਤੋਂ ਭਰਪਾਈ ਨਹੀਂ ਹੋਈ। ਇੱਥੋਂ ਤੱਕ ਕਿ ਅਜੇ ਤੱਕ ਬੰਨ੍ਹ ਵੀ ਇਹਨਾਂ ਤੋਂ ਨਹੀਂ ਬੱਝਿਆ ਗਿਆ। ਜੇ ਮਹਾਂਪੁਰਸ਼ ਸਾਡੀ ਬਾਂਹ ਨਾ ਫੜਦੇ ਤੇ ਬੰਨ੍ਹ ਤੇ ਵੀ ਮਤਲਬ ਜਿਹੜਾ ਕਾਬੂ ਨਹੀਂ ਸੀ ਪਾਇਆ ਜਾਣਾ। ਇਸ ਕਰਕੇ ਬਾਰ-ਬਾਰ ਬੇਨਤੀ ਕੀਤੀ ਜਾਂਦੀ ਆ। ਤੇ ਵੀਹ ਮਈ ਨੂੰ ਡੀਐਸਪੀ ਪੱਟੀ ਧਰਨਾ ਲੱਗਾ ਇਸੇ ਮਸਲੇ ਤੇ, ਇੱਕੀ ਮਈ ਨੂੰ ਡੀਸੀ ਤਰਨਤਾਰਨ ਧਰਨਾ ਲੱਗਾ। ਡੀਸੀ ਸਾਹਿਬ ਨੇ ਸਾਨੂੰ ਨਿਆਂ ਦਿੱਤਾ ਕਿ ਚੌਵੀ ਤਰੀਕ ਨੂੰ ਦੁਬਾਰਾ ਇੱਥੇ ਪਬਲਿਕ ਅਵੇਅਰ ਹੀ ਹੋਊਗੀ, ਪਬਲਿਕ ਤੋਂ ਦੁਬਾਰਾ ਵਿਊ ਲਿਆ ਜਾਊਗਾ ਕਿ ਇਹ ਚਾਹੁੰਦੇ ਆ ਕਿ ਨਹੀਂ ਚਾਹੁੰਦੇ। ਤਕਰੀਬਨ ਛੇ ਸੌ ਦੇ ਕਰੀਬ ਇੱਥੇ ਸਭਰਾ ਦਾ ਬੰਦਾ ਇਕੱਠਾ ਹੋਇਆ, ਜਿਹਦੇ ਵਿੱਚ ਸੌ ਬੀਬੀਆਂ ਸੀ ਤੇ ਪੰਜ ਸੌ ਦੇ ਕਰੀਬ ਭਾਈ ਸੀ। ਸਾਰਿਆਂ ਤੋਂ ਇੱਕੋ ਜਵਾਬ ਦਿੱਤਾ ਸੀ ਕਿ ਸਾਡੇ ਇੱਥੇ ਖੱਡ ਨਹੀਂ ਲੱਗਣੀ ਚਾਹੀਦੀ, ਸਾਡਾ ਬਹੁਤ ਜ਼ਿਆਦਾ ਇਸ ਇਲਾਕੇ ਦਾ ਨੁਕਸਾਨ ਹੁੰਦਾ ਆ। ਤੇ ਉਹਦੇ ਵਿੱਚ ਵਿਊ ਲਿਆ ਗਿਆ ਸੀ, ਕਿਸੇ ਇੱਕ ਨੇ ਵੀ ਨਹੀਂ ਕਿਹਾ ਸੀ। ਉਹਦੇ ਤੋਂ ਬਾਵਜੂਦ ਫਿਰ ਇਹ ਦੁਬਾਰਾ ਧੱਕੇਸ਼ਾਹੀ ਨਾਲ ਇਹ ਖੱਡ ਚਲਾ ਰਹੇ ਆ। ਤੇ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਐਸਐਸਪੀ ਨਾਲ ਗੱਲ ਹੋਈ ਹੈ, ਉਹ ਕਹਿੰਦੇ ਕਿ ਇੱਥੇ ਕੋਈ ਪ੍ਰਸ਼ਾਸਨ ਇਹਨਾਂ ਦੀ ਮਦਦ 'ਚ ਨਹੀਂ ਖੜਾ ਤੇ ਤੁਸੀਂ ਆਪਣੇ ਦਮ ਤੇ ਇਹਨੂੰ ਰੋਕਣਾ। ਇਸ ਕਰਕੇ ਅਸੀਂ ਅੱਜ ਆਪਣੇ ਦਮ ਤੇ ਇੱਥੇ ਰੋਕਣਾ ਇਹਨਾਂ, ਜਾਂ ਤੇ ਖਾਲੀ ਕਰਕੇ ਟਰਾਲੇ ਲੈ ਜਾਣ ਤੇ ਚੰਗੀ ਗੱਲ ਹੈ, ਨਹੀਂ ਤੇ ਅਸੀਂ ਇੱਥੇ ਬੈਠੇ, ਇੱਥੋਂ ਸਾਡੀਆਂ ਲਾਸ਼ਾਂ ਤੋਂ ਟਰਾਲੇ ਜਾ ਸਕਦੇ, ਪਰ ਇਹਦੇ ਉਸ ਤਰ੍ਹਾਂ ਨਹੀਂ ਜਾਣ ਦੇਵਾਂਗੇ।
ਕਿੰਨੇ ਕੁ ਪਿੰਡਾਂ ਦਾ ਜੀ ਨੁਕਸਾਨ ਹੁੰਦਾ ਜੀ ਨੇੜੇ ਨੇੜੇ ਜੀ ਮੰਨ ਕੇ ਚਲੋ ਜੀ?
ਇਹ ਤਕਰੀਬਨ ਜੀ ਅਠਾਰਾਂ ਪਿੰਡ ਲੱਗਦੇ ਜੀ ਇਸ, ਜੇ ਬੰਨ੍ਹ ਟੁੱਟਦਾ ਤੇ ਅਠਾਰਾਂ ਪਿੰਡਾਂ ਦੇ ਵਿੱਚ ਨੁਕਸਾਨ ਨੁਕਸਾਨੇ ਜਾਂਦੇ ਆ।
ਬਿਲਕੁਲ ਜੀ। ਤੇ ਕੀ ਹੋਰ ਪਿੰਡ ਵਾਸੀ ਕਿਸ ਤਰ੍ਹਾਂ ਦਾ ਹੋਰ ਸਾਥ ਦੇ ਰਹੇ ਆ ਜੀ ਵੀਰ ਸਾਡੇ? ਹਾਂਜੀ ਪ੍ਰਧਾਨ ਜੀ, ਸਰ ਜੀ, ਕੀ ਨਾਂ ਹੈ ਜੀ?
ਵਧੀਆ ਜੀ, ਅਮਰਜੀਤ ਸਿੰਘ ਆ ਜੀ। ਤੇ ਮਝੈਲ ਜਥੇਬੰਦੀ ਵੱਲੋਂ ਅਸੀਂ ਸਹਿਯੋਗ ਕਰ ਰਹੇ ਹਾਂ ਜੀ ਕਿਸਾਨ ਸੰਘਰਸ਼ ਕਮੇਟੀ ਨੂੰ, ਹੋਰ ਵੀ ਸਾਡੇ ਨਾਲ ਹੜ੍ਹ ਪੀੜਤ ਕਮੇਟੀ ਵੀ ਨਾਲ ਆ।
ਕੀ
ਤੇ ਅਸੀਂ ਇਹ ਪਿੰਡ ਦੀ ਚਿੰਤਾ ਲਈ ਬੈਠੇ ਹਾਂ। ਦੋ ਹਜ਼ਾਰ ਤੇਈ ਜਿਵੇਂ ਤੁਹਾਨੂੰ ਪਤਾ ਸੀ, ਤੁਸੀਂ ਕਵਰੇਜ ਕੀਤੀ ਸੀ ਵੀ ਬੰਨ੍ਹ ਕਿਵੇਂ ਟੁੱਟ ਗਿਆ ਸੀ।
ਬਿਲਕੁਲ।
ਉਦੋਂ ਬੰਨ੍ਹ ਨੇ ਆਪਦੀ ਅਸਲੀਅਤ ਆਪੇ ਵਿਖਾਤੀ ਸੀ ਵੀ ਮੈਂ ਰੇਤਾ ਦਾ ਜਾਂ ਮਿੱਟੀ ਦਾ। ਬੰਨ੍ਹ ਇੱਕ ਸਕਿੰਟ 'ਚ ਟੁੱਟ ਗਿਆ, ਥੱਲੇ ਲੋਕ ਉੱਤੇ ਖੜੇ ਦੇ ਖੜੇ ਰਹਿ ਗਏ, ਭੱਜ ਕੇ ਲੋਕੀ ਬਚੇ ਨਹੀਂ, ਨਾਲ ਅਫਸਰ ਤੱਕ ਵੀ, ਅਸੀਂ ਐਸਡੀਐਮ ਤੱਕ, ਜਨਾਨੀ ਮ- ਮ- ਮੈਡਮ ਸੀ ਉਹ ਵੀ ਨਾ ਰੁੜ ਸਕਦੀ। ਤੇ ਉਹਨਾਂ ਦਿਨਾਂ ਤੋਂ ਬਾਅਦ ਚ ਮੁੜ ਕੇ ਅਸੀਂ ਛੇ ਮਹੀਨੇ ਲਗਭਗ ਉਹ ਪਾਣੀ ਜਿਹੜਾ ਸਾਡੇ ਖੇਤਾਂ 'ਚ ਜਿਹੜਾ ਢੰਨਾ ਜਾਂ ਆਮ ਥਾਵਾਂ ਤੇ ਕਾਮਰੇਟਾਂ ਵਾਲੇ ਸੰਨ 'ਚ ਵੀ ਜਾ ਕੇ ਖਲੋਤਾ ਰਿਹਾ, ਸਾਡੀ ਕਿਸੇ ਬਾਤ ਨਹੀਂ ਪੁੱਛੀ। ਸਾਡੇ ਪਿੰਡ ਨੂੰ ਸਿੱਧਾ ਹੀ ਘਾਟਾ, ਬਾਕੀ ਇਹਦੇ ਨਾਲ ਨਾਲ ਸਤਾਰਾਂ ਅਠਾਰਾਂ ਪਿੰਡ ਜਿਹੜੇ ਆ ਹੋਰ ਉੱਡਦੇ ਆ। ਅਸੀਂ ਇਹ ਆਪਦੀ ਬੰਨ੍ਹ ਦੀ ਚਿੰਤਾ ਦਾ ਕਰਕੇ ਖੜੇ ਆ। ਇਹਨਾਂ ਰੇਤਾ ਪੁੱਟ ਕੇ ਗਾਂਹ ਜਾਣੀ ਆ, ਸਾਡੀ ਕਿਸੇ ਬਾਤ ਨਹੀਂ ਪੁੱਛਣੀ। ਸਾਡੀਆਂ ਸੋਨਾ ਉੱਗਣ ਵਾਲੀਆਂ ਪੈਲੀਆਂ ਵਾ, ਨਿਰੀ ਰੇਤਾ ਦਾ ਟਿੱਬਾ ਬਣਾ ਕੇ ਇਹਨਾਂ ਧਰ ਜਾਣਾ। ਅਸੀਂ ਸਰਦਾਰ ਜੀ ਇੱਥੇ ਇਹਨਾਂ ਨੂੰ ਰੇਤਾ ਨਹੀਂ ਕੱਢਣ ਦਿੰਦੇ। ਅਸੀਂ ਇਹ ਵੀਹਾਂ ਮਹੀਨਿਆਂ ਤੋਂ ਲੜਾਈ ਲੜਦੇ ਆ ਰਹੇ ਹਾਂ। ਸਾਨੂੰ ਪਿਛਲੀ ਵਾਰ ਡੀਸੀ ਨੇ ਚੌਵੀ ਤਰੀਕ ਨੂੰ ਇੱਥੇ ਪਬਲਿਕ ਹੀਅਰਿੰਗ ਲਈ ਦੁਬਾਰਾ ਸੱਦਿਆ। ਅਸੀਂ ਇਹਨਾਂ ਨੂੰ ਸਾਬਤ ਕਰਤਾ ਵੀ ਇਹ ਜਿਹੜੀ ਮ- ਅਹ ਖੱਡ ਵਾ ਬਿਲਕੁਲ ਨਜਾਇਜ਼ ਆ।
ਅਸੀਂ ਇਹਨਾਂ ਨੂੰ ਡਾਕੂਮੈਂਟ ਵਿਖਾਉਣ ਨੂੰ ਅਫਸਰਾਂ ਤੋਂ ਕੋ ਆਪਦੀ ਮੰਗ ਕਰ- ਰੱਖੀ। ਅਫਸਰਾਂ ਨੇ ਇਹਨਾਂ ਨੂੰ ਡਾਕੂਮੈਂਟ ਵਿਖਾਉਣ ਨੂੰ ਆਖਿਆ ਤੇ ਇਹਨਾਂ ਕੋਲ ਡਾਕੂਮੈਂਟ ਨਹੀਂ ਨਿਕਲੇ ਜਿਹੜੇ ਫੇਕ ਬਣਾਏ ਇਹਨਾਂ ਨੇ। ਪਬਲਿਕ ਹੀਅਰਿੰਗ ਫਿਰ ਸਾਨੂੰ ਉਹਨਾਂ ਨੇ ਦੁਬਾਰਾ ਆਖਿਆ ਵੀ ਇੱਕ ਪਬਲਿਕ ਹੀਅਰਿੰਗ ਤੁਹਾਨੂੰ ਦੁਬਾਰਾ ਕਰਵਾ ਦਿੰਨੇ, ਕਿਉਂਕਿ ਲਗਭਗ ਲਾਗੇ ਜਿਹੜੇ ਇੱਥੇ ਪੰਜਾਹ ਘਰ ਆ ਨਾ, ਇਹ ਬਹੁਤ ਵਿਚਾਰੇ ਪੀੜਤ ਆ। ਇਹਨਾਂ ਨੂੰ ਸੱਦਣਾ ਜ਼ਿਆਦਾ ਜ਼ਰੂਰੀ ਸੀ ਵੀ ਇੱਥੇ ਖੱਡ ਲੱਗੇ ਜਾਂ ਨਾ ਲੱਗੇ, ਇਹਦਾ ਕੋਈ ਫਾਇਦਾ ਹੈ ਕਿ ਨਹੀਂ। ਇਹ ਸਾਰੇ ਦੇ ਸਾਰੇ ਘਰ ਜਿਹੜੇ ਆ, ਇਹ ਨਹੀਂ ਚਾਹੁੰਦੇ ਵੀ ਖੱਡ ਲੱਗੇ, ਕਿਉਂਕਿ ਇਹਨਾਂ ਦਾ ਰੋਜ਼ਗਾਰ ਹੀ ਇਹ ਆ, ਇਹਨਾਂ ਦਾ ਮਾਲ ਡੰਗਰ ਵੀ ਇੱਧਰ ਲੰਘਦਾ, ਇਹਨਾਂ ਦੀ ਪੈਲੀ ਵੀ ਸਾਰਿਆਂ ਦੀ ਇੱਧਰ ਆ। ਤਾਂ ਕਰਕੇ ਸਾਨੂੰ ਡੀਸੀ ਸਾਹਿਬ ਨੇ ਚੌਵੀ ਤਰੀਕ ਪਿਛਲੀ ਨੂੰ ਇੱਥੇ ਪਬਲਿਕ ਹੀਅਰਿੰਗ ਕੀਤੀ, ਜਿਵੇਂ ਸਾਡੇ ਵੱਡੇ ਵੀਰ ਦੱਸ ਕੇ ਗਏ ਆ ਵੀ ਉਦਣ ਇੱਥੇ ਲਗਭਗ ਛੇ ਸੌ ਦੇ ਕਰੀਬ ਜਨਤਾ ਆਈ, ਜਿਹਦੇ ਵਿੱਚ ਸੌ ਦੇ ਕਰੀਬ ਬੀਬੀ ਸੀ। ਉਰੋਂ ਲਗਭਗ ਉਹਨਾਂ ਨੇ ਜਿਵੇਂ ਪਬਲਿਕ ਹੀਅਰਿੰਗ ਹੁੰਦੀ ਆ, ਮੈਂ ਪੰਜਾਬੀ 'ਚ ਕਹਿ ਦਿਆਂ, ਪਬਲਿਕ ਹੀਅਰਿੰਗ ਹੁੰਦੀ ਮਿਆਦੀ ਮਿਆਦੀ ਹੁੰਦੀ ਵੀ ਲੋਕਾਂ ਦਾ ਵਿਊ, ਵੀ ਜਿਵੇਂ ਆਪਾਂ ਕੋਈ ਬੋਲੀ ਕਰਾਉਣੀ ਨਾ, ਪਹਿਲਾਂ ਵੀ ਆਪਾਂ ਵੇਖਿਆ ਸੀ ਜਿਵੇਂ ਢੋਲ ਦੇ ਡੱਗੇ ਤੇ ਜਦੋਂ ਟੈਕਨੋਲੋਜੀ ਨਹੀਂ ਹੈਗੀ, ਪੀਪਾ ਖੜਕਾਉਂਦਾ ਹੁੰਦਾ ਸੀ ਕੋਈ ਬੰਦਾ ਜਾਂ ਢੋਲ ਮਾਰਦਾ ਹੁੰਦਾ ਸੀ ਵੀ ਸਾਨੂੰ ਇਸ ਚੀਜ਼ ਦੀ ਬੋਲੀ ਹੋਣੀ ਆ, ਉੱਥੇ ਮੋਹਤਵਾਰ ਸੱਜਣ ਪਤਵੰਤੇ ਸੱਜਣ ਪਹੁੰਚਣ। ਉਹ ਉਸ ਤਰੀਕੇ ਨਾਲ ਹੁਣ ਮਤਲਬ ਮਾਡਰਨ ਜ਼ਮਾਨਾ ਵਾ, ਹੁਣ ਪਬਲਿਕ ਹੀਅਰਿੰਗ ਆਪਾਂ ਕਹਿ ਦਿੰਦੇ ਆ, ਅਫਸਰ ਆਉਂਦੇ ਆ, ਟੇਬਲ ਤੇ ਬਹਿੰਦੇ ਆ, ਰਿਕਾਰਡਿੰਗ ਹੁੰਦੀ ਆ, ਉਹਦੇ 'ਚ ਵਿਊ ਲਏ ਜਾਂਦੇ ਆ ਵੀ ਕਿੰਨੇ ਲੋਕ ਹੱਕ 'ਚ ਆ ਤੇ ਕਿੰਨੇ ਲੋਕ ਵਿਰੋਧ 'ਚ ਆ। ਉਦੋਂ ਲਗਭਗ ਇਹਨਾਂ ਦਾ ਆਪਦਾ ਹੀ ਇੱਕ ਬੰਦਾ ਆਂਦਾ ਸੀ ਜੀ ਅਸੀਂ ਲਵਾਉਣਾ ਚਾਹੁੰਦੇ ਆ, ਉਹਦੇ ਵਿਰੋਧ 'ਚ ਛੇ ਸੌ ਬੰਦੇ ਨੇ ਨਾਲ ਲਿਖਤੀ ਆਧਾਰ ਕਾਰਡ ਦੇ ਕੇ ਵਿਰੋਧ ਜਤਾਇਆ ਵੀ ਸਾਨੂੰ ਇਹ ਨਹੀਂ ਖੱਡ ਚਾਹੀਦੀ। ਉਹ ਇਹਦੇ ਬਾਵਜੂਦ ਡੀਸੀ ਨੇ, ਅਸੀਂ ਮੁੜ ਕੇ ਡੀਸੀ ਕੋਲੋਂ ਕਾਗਜ਼ ਚਲ ਗਏ, ਛੱਬੀ ਤਰੀਕ ਨੂੰ ਉਹਨਾਂ ਨੇ ਸਾਨੂੰ ਅਸੀਂ ਮ- ਸੱਦਿਆ, ਉਹਨਾਂ ਆਖਿਆ ਵੀ ਇਹ ਖੱਡ ਨਹੀਂ ਚੱਲੂਗੀ ਹਾਲੇ। ਉਹ ਅਸੀਂ ਫੇਰ ਹੁਣ ਅਫਸਰਾਂ ਤੱਕ ਤਾਂ ਸੰਪਰਕ ਕੀਤਾ, ਉਹਦੇ ਵੀ ਕੌਣ ਭਰ ਰਿਹਾ ਖੱਡ ਤੇ ਬੰਦ ਆ। ਇਹ ਧੱਕੇ ਦੇ ਨਾਲ ਆਪਦੀ ਗੁੰਡਾਗਰਦੀ ਦੇ ਨਾਲ ਹੁਣ ਵੀ ਗੁੰਡੇ ਇਕੱਠੇ ਕਰ ਰਹੇ ਆ, ਇਹ ਗੁੰਡਿਆਂ ਦੇ ਨਾਲ ਇਹ ਭਰ ਕੇ ਖੱਡਣਾ ਚਾਹੁੰਦੇ ਆ। ਅਸੀਂ ਇਹ ਨਹੀਂ ਨਿਕਲਣ ਦਿਆਂਗੇ, ਭਾਵੇਂ ਇਹ ਲਗਾਤਾਰ ਮੋਰਚਾ ਚੱਲੂਗਾ, ਭਾਵੇਂ ਹੁਣ ਸਾਨੂੰ ਇੱਥੇ ਮਹੀਨਾ ਬਹਿਣਾ ਪਵੇ। ਅਸੀਂ ਇਹ ਖੱਡ ਅਫਸਰਾਂ ਦੇ ਨੌਲੇਜ 'ਚ ਲਿਆਂਦੀ ਆ। ਜਿਹੜੇ ਅਫਸਰ ਪੈਸੇ ਲੈ ਲੈਂਦੇ ਆ, ਉਹ ਅਫਸਰ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ ਵੀ ਤੁਸੀਂ ਕੱਢੋ। ਉਹਦੇ ਗਿਣਤੀ ਦੇ ਵੀਹ ਤੀਹ ਬੰਦੇ ਆ, ਅਸੀਂ ਵੀਹ ਤੀਹ ਨਹੀਂ, ਸ਼ਾਮਾਂ ਤੱਕ ਇੱਥੇ ਮੇਲਾ ਲੱਗ ਜਾਣਾ। ਅਸੀਂ ਇਹਨਾਂ ਨੂੰ ਇਹ ਰੇਤਾ ਨਹੀਂ ਕੱਢਣ ਦਿਆਂਗੇ। ਇੰਨੀਆਂ ਗੱਲਾਂ ਕਹਿੰਦਾ ਕਿ ਮੈਂ ਜਾਜਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।